ਸੋ ਅੱਜ ਦੇ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜੋ ਕੁਝ ਉੱਥੇ ਦੇ ਵਿਦਿਆਰਥੀਆਂ ਨੇ ਆਪਣੀਆਂ ਮੰਗਾਂ ਦੇ ਸਮਰਥਨ ਦੇ ਵਿੱਚ ਜਿਹੜਾ ਪ੍ਰੋਟੈਸਟ ਕਰ ਰਿਹਾ ਸੀ, ਉਹਨਾਂ ਨੂੰ ਅੱਜ ਬੜੀ ਸਫਲਤਾ ਮਿਲੀ ਹੈ ਔਰ ਭਾਰਤ ਸਰਕਾਰ ਨੇ ਵਾਈਸ ਪ੍ਰੈਜ਼ੀਡੈਂਟ ਦੇ ਦਸਤਖਤਾਂ ਹੇਠਾਂ ਇੱਕ ਸਰਕੂਲਰ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਇਹ ਜਿਹੜੀ ਸੈਨੇਟ ਦੀ ਚੋਣ ਹੈ, ਇਹ ਡੈਮੋਕ੍ਰੈਟਿਕ ਸਿਸਟਮ ਦੇ ਨਾਲ ਹੋਏਗੀ, ਜਿਹੜੀ ਜਿਸ ਗੱਲ ਦੀ ਮੰਗ ਜਿਹੜੀ ਆ ਵਿਦਿਆਰਥੀ ਸਾਰੇ ਕਰ ਰਹੇ ਸੀ। ਔਰ ਇਹਦੇ ਵਿੱਚ ਜਿਹੜੇ ਸੈਨੇਟ ਦੇ ਮੈਂਬਰ ਹੈ, ਉਹ ਇਕਾਨਵੇਂ ਹੁੰਦੇ ਆ ਔਰ ਇਹਦੇ ਬਾਰੇ ਹੁਣ ਕਿਹਾ ਜਾ ਰਿਹਾ ਆ ਕਿ ਸਤੰਬਰ ਅਕਤੂਬਰ ਦੋ ਹਜ਼ਾਰ ਛੱਬੀ ਤੱਕ ਇਹ ਜਿਹੜੀ ਚੋਣ ਹੈ, ਇਹ ਮੁਕੰਮਲ ਹੋ ਜਾਵੇਗੀ। ਤੋ ਇਹ ਬਹੁਤ ਵੱਡੀ ਸਾਡੇ ਵਿਦਿਆਰਥੀਆਂ ਦੀ ਇੱਕ ਜਿੱਤ ਹੈ ਔਰ ਇਹਨੂੰ ਜਿੱਤ ਨੂੰ ਜਿੱਤ ਹੀ ਸਮਝਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਆਪਣਾ ਸੰਘਰਸ਼ ਆਰੰਭਿਆ ਸੀ, ਉਹ ਉਹ ਮੁੱਦੇ ਜਿਹੜੇ ਆ ਭਾਰਤ ਸਰਕਾਰ ਨੇ ਸਾਰੇ ਦੇ ਸਾਰੇ ਜਿਹੜੇ ਆ ਉਹ ਮੰਨਦਾ ਹੈ। ਹੁਣ ਇਹ ਜਿਹੜੀ ਸੈਨੇਟ ਆ ਯੂਨੀਵਰਸਿਟੀ ਦੀ, ਇਹਦੀਆਂ ਪਹਿਲਾਂ ਚੋਣਾਂ ਇਕੱਤੀ ਅਕਤੂਬਰ ਤੇ ਦੋ ਹਜ਼ਾਰ ਚੌਵੀ ਨੂੰ ਹੋਈਆਂ ਸਨ। ਉਸ ਤੋਂ ਬਾਅਦ ਇਹ ਸਿਲਸਿਲਾ ਲਟਕਦਾ ਰਿਹਾ ਔਰ ਇਹਦੇ ਵਿੱਚ ਕੋਸ਼ਿਸ਼ ਕੀਤੀ ਗਈ ਕਿ ਨੋਮੀਨੇਸ਼ਨ ਹੋਵੇ, ਜਦ ਕਿ ਵਿਦਿਆਰਥੀ ਵਰਗ ਜਿਹੜਾ ਚਾਹੁੰਦਾ ਸੀ ਕਿ ਇਹਦੇ ਵਿੱਚ ਕਿਸੇ ਕਿਸਮ ਦੀ ਨੋਮੀਨੇਸ਼ਨ ਨਹੀਂ ਹੋਣੀ ਚਾਹੀਦੀ, ਇਹ ਸਾਰਾ ਜਿੰਨੀਆਂ ਵੀ ਪੋਸਟਾਂ ਹੈਗੀਆਂ ਇਕਾਨਵੇਂ ਦੀਆਂ ਇਕਾਨਵੇਂ, ਉਹ ਡੈਮੋਕ੍ਰੈਟਿਕ ਸਿਸਟਮ ਰਾਹੀਂ ਉਹ ਭਰੀਆਂ ਜਾਣੀਆਂ ਚਾਹੀਦੀਆਂ ਆ। ਸੋ ਇਹ ਜਿਹੜੀ ਵਿਦਿਆਰਥੀਆਂ ਦੀ ਜਿੱਤ ਹੋਈ ਆ, ਅਸੀਂ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਮੁਬਾਰਕਬਾਦ ਵੀ ਪੇਸ਼ ਕਰਦੇ ਹਾਂ ਕਿ ਉਹਨਾਂ ਨੇ ਜਿਹੜੀ ਜਦੋਜਹਿਦ ਆਰੰਭ ਕੀਤੀ ਸੀ, ਉਹਦੇ ਵਿੱਚ ਉਹਨਾਂ ਨੂੰ ਸਫਲਤਾ ਪ੍ਰਾਪਤ ਹੋਈ ਹੈ। ਹੁਣ ਦੂਸਰਾ ਜਿਹੜਾ ਵਿਸ਼ਾ ਆ, ਉਹ ਹੈ ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ the situation ਹੈ, ਉਹ ਡੇ ਬਾਈ ਡੇ ਇੰਨੀ ਕੁ ਗੰਭੀਰ ਹੁੰਦੀ ਜਾ ਰਹੀ ਹੈ ਕਿ ਲੋਕਾਂ ਦੇ ਲਈ ਉਹ ਉੱਥੇ ਜੀਣਾ ਬੜਾ ਮੁਸ਼ਕਲ ਹੋ ਹੋ ਰਿਹਾ ਹੈ। ਆਹ ਹਜੇ ਕੱਲ੍ਹ ਪਰਸੋਂ ਦੀ ਗੱਲ ਹੈ ਕਿ ਫਗਵਾੜਾ ਦਾ ਜਿਹੜਾ ਇੱਕ ਆਮ ਆਦਮੀ ਪਾਰਟੀ ਦਾ ਸੀਨੀਅਰ ਲੀਡਰ ਸੀ ਦਲਜੀਤ ਸਿੰਘ ਰਾਜੂ, ਉਹਦੇ ਉੱਪਰ ਗੋਲੀਆਂ ਚਲਾਈਆਂ ਗਈਆਂ। ਉਹ ਵਿਚਾਰਾ ਬਚ ਤਾਂ ਗਿਆ, ਪਰ ਗੋਲੀਆਂ ਚਲਾਉਣ ਵਾਲਿਆਂ ਨੇ ਉਹ ਉਹਦੀ ਕੋਈ ਕਸਰ ਬਾਕੀ ਨਹੀਂ ਛੱਡੀ ਉਹਨੂੰ ਮਾਰਨ ਦੇ ਲਈ। ਔਰ ਇਹੋ ਜਿਹੇ ਜੇਕਰ ਸੱਤਾਧਾਰੀ ਪਾਰਟੀ ਦੇ ਆਗੂ ਜਿਹੜੇ ਆ ਉਹੋ ਹੀ ਸੁਰੱਖਿਅਤ ਨਹੀਂ, ਤੇ ਆਮ ਬੰਦੇ ਦੀ ਕਿਸ ਤਰ੍ਹਾਂ ਉੱਥੇ ਸੁਰੱਖਿਆ ਜਿਹੜੀ ਆ ਉਹ ਹੋ ਸਕਦੀ ਆ? ਸੋ ਕੁੱਲ ਮਿਲਾ ਕੇ ਇਹ ਕਹਿਣਾ ਮੈਂ ਜ਼ਰੂਰੀ ਸਮਝਦਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ, ਉਹ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਆ। ਔਰ ਚਾਹੀਦਾ ਤਾਂ ਇਹ ਸੀ ਕਿ ਇਸ ਖਰਾਬ ਹੋ ਰਹੀ law and order the situation ਨੂੰ ਕੁਝ ਸੁਧਾਰਿਆ ਜਾਂਦਾ ਔਰ ਕੁਝ ਸੁਧਾਰ ਕੇ ਉਹ ਲੋਕਾਂ ਦੇ ਅੰਦਰ ਜਿਹੜਾ ਉਹ ਵਿਸ਼ਵਾਸ ਪੈਦਾ ਕੀਤਾ ਜਾਂਦਾ, ਪਰ ਇਹਦੇ ਬਾਰੇ ਕੋਈ ਕੋਈ ਯਤਨ ਨਹੀਂ ਹੋਏ, ਜਿਸ ਕਰਕੇ ਅੱਜ ਵੀ ਜਿਹੜੀ ਲਾਅ ਐਂਡ ਆਰਡਰ the situation ਹੈ ਪੰਜਾਬ ਦੇ ਵਿੱਚ, ਉਹ ਜਿਉਂ ਦੀ ਤਿਉਂ ਬਣੀ ਹੋਈ ਹੈ। ਲੋਕ ਬਾਰ-ਬਾਰ ਦੁਖੀ ਹੋ ਕੇ ਕਹਿ ਰਹੇ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹੋ ਜਿਹਾ ਵਾਤਾਵਰਣ, ਸੁਰੱਖਿਅਤ ਵਾਤਾਵਰਣ ਪੰਜਾਬ ਵਿੱਚ ਹੋਣਾ ਚਾਹੀਦਾ ਆ, ਜਿਹਦੇ ਵਿੱਚ ਹਰ ਇੱਕ ਔਰਤ, ਬੱਚਾ, ਆਦਮੀ ਆਪਣੀ ਜਿਹੜੀ ਸੁਰੱਖਿਆ ਆਪਣੇ ਆਪ ਦੇ ਵਿੱਚ ਉਹ ਮਹਿਸੂਸ ਕਰੇ। ਔਰ ਇਹ ਜਿਹੜੀ ਆਮ ਆਦਮੀ ਪਾਰਟੀ ਦੇ ਆਗੂ ਨੂੰ ਗੋਲੀਆਂ ਮਾਰੀਆਂ ਗਈਆਂ, ਉਹ ਦਿਨ ਦਿਹਾੜੇ ਉਹਨੂੰ ਦੇਖੋ, ਉਹ ਉੱਥੇ ਮਾਰਨ ਦਾ ਹੀ ਯਤਨ ਕੀਤਾ ਗਿਆ। ਇਹ ਤਾਂ ਉਹਦੀ ਕਿਸਮਤ ਚੰਗੀ ਸੀ ਕਿ ਉਹ ਬਚ ਗਿਆ, ਲੇਕਿਨ ਫਿਰ ਵੀ ਪੰਜਾਬ ਦੇ ਪੰਜਾਬ ਸਰਕਾਰ ਨੂੰ ਚਾਹੀਦਾ ਆ, ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੂੰ ਵੀ ਚਾਹੀਦਾ ਆ ਕਿ ਉਹ ਪੰਜਾਬ ਦੇ ਅੰਦਰ law and order the situation ਨੂੰ ਬਹਾਲ ਕਰਕੇ ਰੱਖਣ, ਤਾਂ ਕਿ ਹਰ ਆਦਮੀ ਉੱਥੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕੇ। ਹੁਣ ਜਿਹੜੀ ਅਗਲੀ ਗੱਲ ਮੈਂ ਤੁਹਾਡੀ ਜਾਣਕਾਰੀ ਲਈ ਇਹ ਦੱਸਣਾ ਚਾਹੁੰਦਾ ਹਾਂ ਕਿ ਇੱਕ ਜੋੜਾ ਜਿਹੜਾ ਐਨ ਆਰ I ਜੋੜਾ ਸੀ, ਉਹ ਆਸਟ੍ਰੇਲੀਆ ਤੋਂ ਆਇਆ ਸੀ। ਜਦੋਂ ਉਹ ਵਾਪਸ ਜਾਣ ਲੱਗਾ ਤਾਂ ਉਹਨਾਂ ਨੇ ਫਿਲੌਰ ਦੇ ਲਾਗੇ ਪਿੰਡ ਇੱਕ ਪੈ ਜਾਂਦਾ ਬਿਲਗਾ, ਉਹ ਉਸ ਬਿਲਗੇ ਪਿੰਡ ਦੇ ਨਾਲ ਸੰਬੰਧਿਤ ਸੀ, ਉਹਦਾ ਨਾਮ ਸੀ ਰਾਮ ਲੁਭਾਇਆ। ਔਰ ਉਹ ਜਦੋਂ ਟੈਕਸੀ ਕਰਕੇ ਏਅਰਪੋਰਟ ਵੱਲ ਨੂੰ ਜਾ ਰਿਹਾ ਸੀ ਤਾਂ ਉੱਥੇ ਰਸਤੇ ਵਿੱਚ ਉਹ ਕਿਤੇ ਖਾਣਾ ਖਾਣ ਬੈਠ ਗਏ ਔਰ ਉਹਦੇ ਵਿੱਚ ਜਿਹੜਾ ਉਹਨਾਂ ਦਾ ਬਾਰਾਂ ਕੁ ਲੱਖ ਤੋਂ ਵੀ ਜ਼ਿਆਦਾ ਪੈਸਾ ਸੀ, ਉਹ ਗੱਡੀ ਵਿੱਚ ਪਿਆ ਸੀ। ਔਰ ਉਹਨਾਂ ਨੇ ਜਦੋਂ ਕੋਈ ਖਾਣਾ ਖਾਧਾ ਤੇ ਉਹ ਡਰਾਈਵਰ ਨੂੰ ਕਹਿ ਦਿੱਤਾ ਵੀ ਜਾ ਜਾ ਕੇ ਉੱਥੋਂ ਪੈਸੇ ਲੈ ਆ। ਆਦਮੀ ਇਤਬਾਰ ਕਰ ਹੀ ਲੈਂਦਾ ਹੈ, ਲੇਕਿਨ ਫਿਰ ਵੀ ਉਹ ਜਿਹੜੇ ਡਰਾਈਵਰ ਨੇ ਕੱਚੇ ਪੱਕੇ ਤਰੀਕੇ ਦੇ ਨਾਲ, ਹੇਰਾ ਫੇਰੀ ਦੇ ਨਾਲ ਉਹ ਬਾਰਾਂ ਲੱਖ ਰੁਪਈਆ ਜਿਹੜਾ ਉੱਤੇ ਥੱਲੇ ਕਰ ਦਿੱਤਾ। ਉਹ ਸੋ ਪੁਲਿਸ ਨੂੰ ਰਿਪੋਰਟ ਹੋ ਚੁੱਕੀ ਆ, ਪਰ ਇਸ ਰਿਪੋਰਟ ਦਾ ਵੀ ਕੀ ਫਾਇਦਾ? ਪਹਿਲਾਂ ਆਪਣੇ ਆਪ ਜਿੰਨੇ ਵੀ ਪ੍ਰਵਾਸੀ ਪਰਿਵਾਰ ਬਾਹਰੋਂ ਆਉਂਦੇ ਆ, ਉਹ ਕੁਛ ਪਹਿਲੀ ਗੱਲ ਤੋਂ ਕੋਸ਼ਿਸ਼ ਕਰਨ ਕਿ ਕਿਸੇ ਕਿਸਮ ਦੀ ਟੈਕਸੀ ਦੀ ਵਰਤੋਂ ਨਾ ਕਰਨ, ਕਿਉਂਕਿ ਟੈਕਸੀ ਵਾਲਿਆਂ ਦਾ ਸੁਭਾਅ, ਨੀਅਤ ਆਪਾਂ ਸਾਰਿਆਂ ਨੂੰ ਪਤਾ ਹੀ ਹੁੰਦੀ ਆ। ਸੋ ਉਹ ਹਮੇਸ਼ਾ ਜਦੋਂ ਵੀ ਤੁਸੀਂ ਪੰਜਾਬ ਆਉਣਾ ਆ ਤਾਂ ਆਪਣੀ ਸੁਰੱਖਿਆ ਦਾ ਆਪ ਖਿਆਲ ਜਿਹੜਾ ਉਹ ਉਹ ਰੱਖਣਾ ਹੈ। ਹੁਣ ਜਿਹੜੀ ਇਸ ਵੇਲੇ ਪੰਜਾਬ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਦੇ ਬਾਰੇ ਅੱਜ ਤੱਕ ਵੀ ਉੱਥੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ। ਇਹ ਇਹ ਜਿਹੜਾ ਪੰਜਾਬ ਵਿਧਾਨ ਸਭਾ ਦੇ ਸਪੀਕਰ ਹੈ ਸਰਦਾਰ ਕੁਲਤਾਰ ਸਿੰਘ ਸੰਧਵਾਂ, ਇਹਨਾਂ ਨੇ ਵੀ ਬਹੁਤ ਸਾਰੇ ਇਹ ਥਾਵਾਂ ਤੇ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਸੀ, ਉੱਥੇ ਸੰਗਤ ਦੇ ਨਾਲ ਵਾਅਦਾ ਕੀਤਾ ਸੀ ਕਿ ਕੁਝ ਹੀ ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਕੇ ਸਜ਼ਾਵਾਂ ਦੇਵਾਂਗੇ, ਪਰ ਅਨਫੋਰਚੂਨੇਟਲੀ ਇੱਦਾਂ ਨਹੀਂ ਹੋ ਸਕਿਆ ਔਰ ਉਸ ਗੱਲ ਨੂੰ ਅੱਗੇ ਤੋਂ ਅੱਗੇ ਤੋਰਨ ਦਾ ਯਤਨ ਹੀ ਹੁੰਦਾ ਰਿਹਾ। ਪਿੱਛੇ ਜਿਹੇ ਪੰਜਾਬ ਅਸੈਂਬਲੀ ਦੇ ਅਜਲਾਸ ਦੇ ਵਿੱਚ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਸੀ, ਜਿਹੜੀ ਕਮੇਟੀ ਨੇ ਇਹ ਕਾਨੂੰਨ ਬਣਾਉਣ ਦੇ ਲਈ ਆਪਣੀਆਂ ਸਿਫਾਰਸ਼ਾਂ ਨੂੰ ਲਾਗੂ ਕਰਨਾ ਸੀ, ਲੇਕਿਨ ਉਹ ਅਜੇ ਤੱਕ ਕੋਈ ਉਹਦੀ ਕੋਈ ਉੱਗ ਸੁੱਗ ਨਹੀਂ ਮਿਲੀ ਕਿ ਉਹ ਜਿਹੜੀਆਂ ਕਮੇਟੀ ਆ ਉਹਨੇ ਕੋਈ ਸਿਫਾਰਿਸ਼ ਕੀਤੀ ਵੀ ਆ ਕਿ ਨਹੀਂ ਕੀਤੀ, ਜਾਂ ਉਹਦੀ ਜਿਹੜੀ ਕਾਰਵਾਈ ਮੁਕੰਮਲ ਹੋਈ ਕਿ ਨਹੀਂ ਹੋਈ। ਉਹ ਅਜੇ ਤੱਕ ਜਿਉਂ ਦੀਆਂ ਤਿਉਂ ਜਿਹੜੀਆਂ ਗੱਲਾਂ ਅਸੈਂਬਲੀ ਦੇ ਵਿੱਚ ਵੀ ਪਾਸ ਹੋਇਆ ਸੀ, ਉਹ ਮੁੜ ਕੇ ਅੱਗੇ ਜਾ ਕੇ ਕੋਈ ਉਹਦੀ ਕਾਰਵਾਈ ਤੁਰ ਨਹੀਂ ਸਕੀ, ਜਿਹਦੇ ਨਾਲ ਜਿਹਦੇ ਨਾਲ ਇਹ ਜਿਹੜਾ ਕੰਮ ਹੈ ਉਹ ਫਿਰ ਲਟਕ ਗਿਆ ਆ। ਔਰ ਇਹਦੇ ਤੋਂ ਆਸਾਰ ਦਿਖਾਈ ਦਿੰਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਹੀ ਸਿੱਖ ਕੌਮ ਨੂੰ ਕੋਈ ਇਹੋ ਜਿਹਾ ਇਨਸਾਫ ਮਿਲ ਸਕੇ ਜਿਹਦੇ ਨਾਲ ਇਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਜਿਹੜੀਆਂ ਉਹ ਦਿੱਤੀਆਂ ਜਾਣ। ਹੁਣ ਇਹ ਜਿਹੜਾ ਮਸਲਾ ਆ, ਇਹ ਚਾਹੀਦਾ ਤਾਂ ਇਹ ਸੀ ਕਿ ਜਦੋਂ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਹੋਈ ਅਸੈਂਬਲੀ ਦੀ, ਉਸ ਇਲੈਕਸ਼ਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਛੋਟੇ ਵੱਡੇ ਆਗੂ ਨੇ ਔਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਸਰਦਾਰ ਭਗਵੰਤ ਸਿੰਘ ਮਾਨ ਨੇ ਕਿ ਇਹ ਵਾਅਦਾ ਕੀਤਾ ਸੀ ਕਿ ਕੁਝ ਹੀ ਦਿਨਾਂ ਦੇ ਵਿੱਚ ਵਿੱਚ ਅਗਰ ਸਾਡੀ ਸਰਕਾਰ ਬਣਦੀ ਆ ਤਾਂ ਅਸੀਂ ਉਸ ਸਰਕਾਰ ਬਣਦਿਆਂ ਸਾਰ ਹੀ ਕੁਝ ਕੁ ਦਿਨਾਂ ਵਿੱਚ ਇਹ ਜਿਹੜੇ ਦੋਸ਼ੀ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦੇ ਦੋਸ਼ੀ ਆ, ਉਹਨਾਂ ਨੂੰ ਯੋਗ ਸਜ਼ਾਵਾਂ ਦੇਣ ਦੇ ਲਈ ਆਪਣਾ ਪਹਿਲ ਕਦਮੀ ਕਰਾਂਗੇ। ਪਰ ਅਜੇ ਤੱਕ ਵੀ ਇਹਦੇ ਸਿਲਸਿਲੇ ਦੇ ਵਿੱਚ ਕੁਝ ਨਹੀਂ ਹੋ ਸਕਿਆ। ਉਹੀ ਗੱਲਾਂ ਪੁਰਾਣੀਆਂ ਘਿਸੀਆਂ ਪਿੱਟੀਆਂ ਚੱਲ ਰਹੀਆਂ, ਉਹਦੇ ਵਿੱਚ ਕੋਈ ਨਵਾਂ ਨਵੀਂ ਗੱਲ ਆ ਨਹੀਂ ਰਹੀ। ਇਹਦੇ ਬਾਰੇ ਪਹਿਲਾਂ ਇੱਕ ਕਮੇਟੀ ਕਹਿ ਲਓ ਜਾਂ ਕਮਿਸ਼ਨ ਕਹਿ ਲਓ, ਇਹ ਰਿਟਾਇਰਡ ਜਸਟਿਸ ਸਰਦਾਰ ਜੋਰਾ ਜੋਰਾ ਸਿੰਘ ਜੀ ਨੇ ਇਹਦੀ ਇਨਕੁਆਰੀ ਦਿੱਤੀ ਸੀ, ਲੇਕਿਨ ਬਾਅਦ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਨ ਤੇ ਉਹ ਸਰਦਾਰ ਮਹਿਤਾਬ ਸਿੰਘ ਨੂੰ ਜਿਹੜੇ ਹਾਈ ਕੋਰਟ ਦੇ ਜੱਜ ਜੱਜ ਰਿਟਾਇਰ ਹੋਏ ਆ, ਉਹਨਾਂ ਦੇ ਜਿੰਮੇ ਇਹ ਕੰਮ ਲਾਇਆ ਗਿਆ ਸੀ, ਪਰ ਉਹ ਵੀ ਉੱਥੇ ਦਾ ਉੱਥੇ ਬਣਿਆ ਰਿਹਾ। ਉਹਨਾਂ ਨੇ ਆਪਣੀ ਇਨਕੁਆਇਰੀ ਕਰਕੇ ਉਹਦੀ ਰਿਪੋਰਟ ਜਿਹੜੀ ਆ ਉਹ ਤਾਂ ਸਰਕਾਰ ਨੂੰ ਦੇ ਦਿੱਤੀ ਸੀ, ਪਰ ਉਹਦਾ ਬਾਰੇ ਕੁਝ ਵੀ ਐਕਸ਼ਨ ਜਿਹੜਾ ਉਹ ਨਹੀਂ ਹੋ ਸਕਿਆ। ਉਸ ਤੋਂ ਬਾਅਦ ਕਈ ਐਸ I T ਬਣੀਆਂ, ਕਈ ਸਿੱਟਾਂ ਬਣੀਆਂ, ਕਈਆਂ ਨੂੰ ਬਦਲੀ ਕੀਤਾ, ਟ੍ਰਾਂਸਫਰ ਕੀਤਾ, ਪਰ ਅਸਲੀ ਗੱਲ ਜਿਹੜੀ ਆ ਉਹ ਅੱਜ ਤੱਕ ਵੀ ਉਸ ਮਾਮਲੇ ਸੰਬੰਧੀ ਜਿਹੜਾ ਇਨਸਾਫ ਹੈ ਉਹ ਮਿਲ ਨਹੀਂ ਸਕਿਆ। ਹੁਣ ਇਨਸਾਫ ਦੇਵੇ ਤਾਂ ਕੌਣ ਦੇਵੇ? ਰੂਲਿੰਗ ਪਾਰਟੀ ਨੇ ਲੋਕਾਂ ਦੇ ਨਾਲ, ਸੰਗਤਾਂ ਦੇ ਨਾਲ ਇਹ ਵਾਅਦਾ ਕੀਤਾ ਸੀ ਔਰ ਉਸ ਵਾਅਦੇ ਤੇ ਵੀ ਖਰਾ ਉਤਰਨ ਦੀ ਸਰਕਾਰ ਨੇ ਕੋਸ਼ਿਸ਼ ਨਹੀਂ ਕੀਤੀ। ਔਰ ਈਵਨ ਜਿਸ ਤਰ੍ਹਾਂ ਮੈਂ ਕਿਹਾ, ਰੂਲਿੰਗ ਪਾਰਟੀ ਦੇ ਬਹੁਤ ਸਾਰੇ ਸਿੱਖ ਜਿਹੜੇ ਮੰਤਰੀ ਆ, ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਖੜੇ ਹੋ ਕੇ ਜਕਾਰੇ ਛੱਡ ਕੇ ਇਹ ਵਿਸ਼ਵਾਸ ਦਵਾਇਆ ਸੀ ਕਿ ਜਲਦੀ ਤੋਂ ਜਲਦੀ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੀਆਂ ਸੀਖਾਂ ਪਿੱਛੇ ਬੰਦ ਕੀਤਾ ਜਾਵੇਗਾ। ਪਰ ਇਹ ਗੱਲਾਂ ਜਿਹੜੀਆਂ ਉਸੇ ਤਰ੍ਹਾਂ ਹੀ ਬਣੀਆਂ ਰਹੀਆਂ, ਇਹਦੇ ਵਿੱਚ ਕੋਈ ਅਮਲੀ ਤੌਰ ਦੇ ਉੱਤੇ ਕੁਝ ਵੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਸੋ ਅਗਲੀ ਗੱਲ ਆਪਾਂ ਕਰਦੇ ਹਾਂ, ਇਹ ਹੈ ਪੰਜਾਬ ਦੇ ਅੰਦਰ ਪਿਛਲੇ ਜਦ ਤੋਂ ਅਸੀਂ ਇਹ ਝੋਨੇ ਦੀ ਫਸਲ ਬੀਜਦੇ ਹਾਂ ਤਦ ਤੋਂ ਜਿਹੜੀ ਪਰਾਲੀ ਸਾੜਨ ਦੀ ਗੱਲ ਆ ਉਹਦੇ ਨਾਲ ਹਾਹਾਕਾਰ ਮਚ ਜਾਂਦੀ ਆ। ਦਿੱਲੀ ਹਰਿਆਣਾ ਵਾਲੇ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਆ ਕਿ ਲਓ ਜੀ, ਪੰਜਾਬ ਦੇ ਵਿੱਚ ਜਿਹੜੀ ਪਰਾਲੀ ਆ ਉਹ ਸਾੜੀ ਜਾ ਰਹੀ ਆ ਤੇ ਉਹਦੇ ਨਾਲ ਵਾਤਾਵਰਨ ਜਿਹੜਾ ਉਹ ਗੰਦਾ ਬਣ ਰਿਹਾ ਹੈ। ਇਹ ਦੋਸ਼ ਜਿਹੜੇ ਆ ਇਹ ਸਾਰੇ ਦੇ ਸਾਰੇ ਪੰਜਾਬ ਦੇ ਕਿਸਾਨਾਂ ਦੇ ਸਿਰ ਜਿਹੜੇ ਆ ਉਹ ਮੜ੍ਹ ਦਿੱਤੇ ਜਾਂਦੇ ਸਨ। ਲੇਕਿਨ ਹੁਣ ਜਿਉਂ-ਜਿਉਂ ਵਕਤ ਬੀਤਦਾ ਗਿਆ, ਇਸ ਵੇਲੇ ਜਿਹੜੀ ਪਰਾਲੀ ਆ ਉਹਦੇ ਸਾੜਨ ਦੇ ਵਿੱਚ ਜਾਂ ਉਹਨੂੰ ਸਾੜਨ ਦੇ ਵਿੱਚ ਪਚਾਸੀ ਪਰਸੈਂਟ ਦੀ ਜਿਹੜੀ ਕਮੀ ਆ ਉਹ ਆਈ ਆ। ਇਹ ਇੱਕ ਬਹੁਤ ਵੱਡੀ ਪ੍ਰਾਪਤੀ ਆ। ਇਹ ਖੇਤੀਬਾੜੀ ਵਿਭਾਗ ਨੇ ਕਿੱਦਾਂ ਇਹ ਜਿਹੜੀ ਲਿਆਂਦੀ ਆ ਇੱਥੋਂ ਤੱਕ ਔਰ ਕਿੱਦਾਂ ਨਹੀਂ ਲਿਆਂਦੀ, ਉੱਤੇ ਕੀ ਕੀ ਤਜਰਬੇ ਹੋਏ। ਇਸ ਤੋਂ ਪਹਿਲਾਂ ਵੀ ਮੈਂ ਦੱਸ ਚੁੱਕਾ ਹਾਂ ਕਿ ਇੱਕ ਐਸੋਸੀਏਸ਼ਨ ਬਣੀ ਆ ਇਹਦੇ ਸੰਬੰਧ ਦੇ ਵਿੱਚ, ਉਹਨਾਂ ਨੇ ਵੀ ਇਸ ਪਾਸੇ ਵੱਲ ਯਤਨ ਕਰ ਰਹੇ ਆ ਉਹ ਵੀ, ਔਰ ਹੋ ਸਕਦਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਪਰਾਲੀ ਆ ਉਹਦੀ ਹੰਡਰਡ ਪਰਸੈਂਟ ਜਿਹੜੀ ਆ ਉਹ ਠੀਕ ਠਾਕ ਸਾੜੀ ਜਾਵੇਗੀ ਔਰ ਉਹਦੇ ਵਿੱਚੋਂ ਕਿਸੇ ਕਿਸਮ ਦਾ ਵੀ ਪ੍ਰਦੂਸ਼ਣ ਜਿਹੜਾ ਉਹ ਨਹੀਂ ਨਿਕਲ ਸਕੇਗਾ। ਹੁਣ ਪੰਜਾਬ ਦੇ ਵਿੱਚ ਕਿੰਨੇ ਫਲੱਡ ਆਏ ਸੀ ਔਰ ਇਸ ਫਲੱਡ ਦੇ ਵਿੱਚ ਪਚਵੰਜਾ ਤੋਂ ਲੈ ਕੇ ਸੱਠ ਬੰਦਿਆਂ ਦੀ ਮੌਤ ਵੀ ਹੋ ਗਈ ਸੀ, ਬਹੁਤ ਸਾਰੇ ਘਰੋਂ ਬੇਘਰ ਹੋ ਗਿਆ ਸੀ, ਪਰ ਉਹਦੇ ਲਈ ਅੱਜ ਤੱਕ ਵੀ ਲੋਕ ਆਪਣੇ ਪੈਰਾਂ ਤੇ ਨਹੀਂ ਆ ਸਕੇ, ਜਿਹਦੇ ਲਈ ਬਹੁਤ ਸਾਰੇ ਪਰਿਵਾਰਾਂ ਨੂੰ ਤਾਂ ਇਸ ਗੱਲ ਦਾ ਨਹੀਂ ਪਤਾ ਕਿ ਉਹਨਾਂ ਦੀ ਜ਼ਮੀਨ ਕਿੱਥੇ ਹੈ, ਕਿੱਥੇ ਨਹੀਂ। ਔਰ ਜ਼ਮੀਨ ਦੇ ਉੱਪਰੋਂ ਜਿਹੜੀ ਰੇਤਾ ਚੁੱਕਣ ਦਾ ਕੰਮ ਹੈ, ਉਹ ਕਾਫੀ ਲੰਬੇ ਅਰਸੇ ਤੋਂ ਹੋ ਰਿਹਾ ਆ। ਜਿਹੜੇ ਸਮਾਜ ਸੇਵੀ ਜਥੇਬੰਦੀਆਂ ਆ ਜਾਂ ਇੰਡੀਵਿਜੂਅਲ ਤੌਰ ਦੇ ਉੱਤੇ ਲੋਕ ਆ, ਉਹ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਦੇ ਲਈ ਅੱਗੇ ਆ ਰਹੀਆਂ ਆ ਔਰ ਬਹੁਤ ਸਾਰੇ ਪਰਿਵਾਰਾਂ ਨੇ ਤੇ ਆਪੋ ਆਪਣੇ ਟਰੈਕਟਰ ਵੀ ਉਸ ਕੰਮ ਲਈ ਦੇ ਕੇ ਰੱਖੇ ਆ, ਤਾਂ ਕਿ ਉਹ ਲੋਕ ਜਿਹੜੇ ਹੜ੍ਹ ਪੀੜਤ ਆ, ਉਹ ਜਲਦੀ ਤੋਂ ਜਲਦੀ ਆਪਣੀ ਅਸਲੀ ਜ਼ਿੰਦਗੀ ਜਿਹੜੀ ਆ ਉਹ ਸ਼ੁਰੂ ਕਰ ਸਕਣ। ਪਿੱਛੇ ਜਿਹੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਉਹ ਜ਼ਰੂਰ ਹੜ੍ਹ ਪੀੜਤਾਂ ਦਾ ਸਾਰ ਲੈਣ ਲਈ ਪੰਜਾਬ ਆਏ ਸਨ। ਇਸ ਮੌਕੇ ਦੇ ਉੱਤੇ ਉਹਨਾਂ ਨੇ ਸੋਲਾਂ ਸੌ ਕਰੋੜ ਰੁਪਏ ਦੀ ਗ੍ਰਾਂਟ ਜਿਹੜੀ ਆ ਉਹਦਾ ਅਨਾਉਂਸ ਕੀਤਾ ਸੀ, ਲੇਕਿਨ ਅਜੇ ਤੱਕ ਵੀ ਮੈਂ ਅੱਜ ਵੀ ਪੰਜਾਬ ਸਰਕਾਰ ਦਾ ਕੋਈ ਪ੍ਰੈਸ ਨੋਟ ਛਪਿਆ ਆ, ਉਹਦੇ ਵਿੱਚ ਕਿਹਾ ਗਿਆ ਆ ਕਿ ਅਜੇ ਇੱਕ ਰੁਪਈਆ ਵੀ ਸੈਂਟਰ ਗਵਰਨਮੈਂਟ ਵੱਲੋਂ ਇਸ ਕੰਮ ਦੇ ਲਈ ਨਹੀਂ ਆਇਆ, ਜਿਹਦੇ ਲਈ ਉਹ ਬਾਰ-ਬਾਰ ਪੰਜਾਬ ਸਰਕਾਰ ਮੰਗ ਕਰ ਰਹੀ ਆ ਕੇਂਦਰੀ ਸਰਕਾਰ ਦੇ ਕੋਲੋਂ ਕਿ ਉਹਨਾਂ ਨੂੰ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ, ਉਹਨਾਂ ਨੂੰ ਕੰਪਨਸੇਸ਼ਨ ਦੇਣ ਦੇ ਲਈ ਇਹ ਸੋਲਾਂ ਸੌ ਕਰੋੜ ਰੁਪਏ ਦੀ ਜਿਹੜੀ ਰਕਮ ਆ ਉਹਨੂੰ ਜਲਦੀ ਤੋਂ ਜਲਦੀ ਜਾਰੀ ਕੀਤਾ ਜਾਵੇ। ਔਰ ਇਹ ਇਹ ਕੱਲ੍ਹ ਪਰਸੋਂ ਦੀ ਗੱਲ ਹੈ ਕਿ ਕੇਂਦਰ ਦੇ ਖੇਤੀਬਾੜੀ ਮੰਤਰੀ ਸ਼੍ਰੀ ਸ਼ਿਵਰਾਜ ਚੌਹਾਨ ਜੀ ਵੀ ਇਸ ਦੌਰੇ ਤੇ ਆਏ ਸਨ ਔਰ ਉਹਨਾਂ ਨੇ ਕਿਹਾ ਸੀ ਕਿ ਚਾਰ ਸੌ ਅੱਸੀ ਕਰੋੜ ਰੁਪਇਆ ਜਿਹੜਾ ਉਹ ਜਲਦੀ ਇੱਕ ਦੋ ਦਿਨ ਦੇ ਵਿੱਚ ਜਾਰੀ ਕਰ ਦਿੱਤਾ ਜਾਵੇਗਾ ਔਰ ਬਾਕੀ ਦਾ ਜਿਹੜਾ ਪੈਸਾ ਸੋਲਾਂ ਸੌ ਕਰੋੜ ਰੁਪਏ ਚੋਂ ਬਚਦਾ ਆ ਉਹ ਕਿਸ ਵੇਲੇ ਜਾਰੀ ਕੀਤਾ ਜਾਵੇਗਾ ਜਾਂ ਕਿਸ ਬਾਰੇ ਨਹੀਂ ਕੀਤਾ ਜਾਵੇਗਾ, ਇਹਦੇ ਬਾਰੇ ਕੋਈ ਸਰਕਾਰ ਨੂੰ ਸਹੀ ਗੱਲ ਪੰਜਾਬ ਸਰਕਾਰ ਨੂੰ ਦੱਸਣੀ ਚਾਹੀਦੀ ਆ, ਤਾਂ ਕਿ ਉਹ ਉਸੇ ਅਨੁਸਾਰ ਹੀ ਜ਼ਿਮੀਂਦਾਰਾਂ ਦੇ ਇਹ ਸਹਾਇਤਾ ਕਰਨ ਦੇ ਲਈ ਔਰ ਉਹਨਾਂ ਨੂੰ ਕੰਪਨਸੇਸ਼ਨ ਦੇਣ ਦੇ ਲਈ ਆਪਣਾ ਜਿਹੜਾ ਹਿਸਾਬ ਕਿਤਾਬ ਹੈ ਉਹ ਲਗਾ ਕੇ ਰੱਖਣ। Thank you very much.